ਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰਦੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਬੱਚੇ ਆਪਾਂ ਕੱਢ ਲਏ ਬਾਹਰ, ਤੇ ਅੱਜ ਆਪਾਂ ਰੱਤਾ ਬੱਚਾ ਨਹੀਂ ਛੱਡਿਆ ਹੈਗਾ, ਕਿਉਂਕਿ ਹਵਾ ਜੀ ਵਗਦੀ ਆ ਯਾਰ, ਠੰਡੀ ਹਵਾ ਵਗੀ ਜਾਂਦੀ ਆ। ਤੇ ਸੂਰਜ ਵੀ ਇਧਰੋਂ ਪੂਰਾ ਤਾਪ ਨਹੀਂ ਰਿਹਾ ਹੈਗਾ। ਤੇ ਹੁਣ ਤਾਂ ਆਈਂ ਦਿਨ ਲੱਗਣੇ ਆ ਇਹ। ਧੁੰਦ ਵੀ ਮਸਾਂ ਲੱਥੀ, ਅੱਜ ਵੀ ਵਾਹਵਾ ਸੀਗੀ। ਤੇ ਆਪਾਂ ਬਾਹਲੀ ਸੀਧਾ ਵਲੌਗ ਨਹੀਂ ਸਟਾਰਟ ਕੀਤਾ ਗਾ ਅੱਜ। ਤੇ ਹੁਣ ਆਪਾਂ ਬੱਚੇ ਬੁੱਚੇ ਯਾਰ ਬਹਾਉਣ ਲੱਗੇ ਸੀ, ਜਿਹੜੇ ਨਹੀਂ ਲੱਗੇ, ਇਹ ਤਾਂ ਹੁਣ ਬਹਾਉਣੇ ਹੀ ਪੈਣੇ ਆ, ਤੇ ਫੇਰ ਹੀ ਇਹ ਲੱਗਣਗੇ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਯਾਰ ਛੋਲੇ ਦੇਵਾਂਗੇ ਇਹਨਾਂ ਨੂੰ, ਕਿਉਂਕਿ ਹੁਣ ਆਪਾਂ ਜਦੋਂ ਆਥਣੇ ਦਿੰਨੇ ਆ, ਆਥਣੇ ਠਰ ਜਾਂਦਾ ਪਾਣੀ ਇਹਨਾਂ ਦੇ ਪੋਟੇ 'ਚ, ਤੇ ਬਿਮਾਰ ਹੋਣ ਦਾ ਚਾਂਸ ਪੂਰਾ ਇਹਨਾਂ ਦਾ। ਤੇ ਆਪਾਂ ਇਹਨਾਂ ਨੂੰ ਧੋ ਕੇ ਤੇ ਆਹ ਬਾਟੀ 'ਚ ਪਾ ਲੈਂਦੇ ਆ, ਤੇ ਫਿਰ ਆਪਾਂ ਸਾਰਿਆਂ ਨੂੰ ਦੇ ਕੇ ਤੇ ਛਤਰੀ ਤੇ ਬਹਾਵਾਂਗੇ। ਤੇ ਜਿਹੜੇ ਛੱਡਣ ਵਾਲੇ ਆ ਯਾਰ ਇੱਕ ਦੋ, ਉਹਨਾਂ ਨੂੰ ਆਪਾਂ ਨਹੀਂ ਦਿੰਦੇ ਗੇ। ਜਿਵੇਂ ਕਿ ਜਿਹੜਾ ਆਪਾਂ ਕੱਲ੍ਹ ਬਹਾਇਆ ਸੀਗਾ ਬੱਚਾ, ਤੇ ਉਹ ਬੈਠਾ ਹੀ ਰਿਹਾ, ਉੱਡਿਆ ਨੀ ਗਾ। ਤੇ ਕੀ ਪਤਾ ਅੱਜ ਉੱਡ ਜੇ, ਆਪਾਂ ਜਾ ਕੇ ਨਹੀਂ ਛੱਡ ਦਗੇ, ਨਹੀਂ ਆਪਣੇ ਕੱਲ੍ਹ ਵਾਲੇ ਬੱਚੇ ਵਰਗੀ ਹੋਊਗੀ। ਤੇ ਆਹ ਆਪਣਾ ਗਰਮ ਪਾਣੀ ਲਿਆਂਦਾ ਪਿਆ, ਤੇ ਗਰਮ ਪਾਣੀ ਵਿੱਚ ਪਾ ਕੇ, ਧੋ ਕੇ ਗਰਮ ਪਾਣੀ ਨਾਲ ਵੀ, ਤੇ ਇਹਨਾਂ ਨਾਲ ਕੋਸਾ ਪਾਣੀ ਦੇ ਦਾਂਗੇ ਬੱਚਿਆਂ ਨੂੰ। ਦੇਖੋ ਜੀ। ਤੇ ਆਹ ਕੌਲੀ ਪਾ ਲੈਨੇ ਆ, ਕੌਲੀ ਪਾ ਕੇ ਤੇ ਇੱਕ ਇੱਕ ਕਰਕੇ ਸਾਰੇ ਬੱਚਿਆਂ ਨੂੰ ਦੇ ਦਿੰਦੇ ਆ ਆਪਾਂ ਛੋਲੇ, ਤੇ ਬਾਅਦ ਚ ਬਹਾਉਣੇ ਆਪਾਂ ਛਤਰੀ ਤੇ। ਜਿਹੜੇ ਇੱਕ ਦੋ ਛੱਡਣ ਵਾਲੇ ਆ ਤੇ ਉਹ ਵੀ ਛੱਡਦੇ ਆ, ਤੇ ਬਾਅਦ ਵਿੱਚ ਵਿਖਾਵਾਂਗੇ ਆਪਾਂ ਵੱਡੇ ਕਬੂਤਰ। ਕਿਹੜੇ ਵਿਖਾਈਏ, ਮਤਲਬ ਸ਼ਾਖੇ ਜਾਂ ਕਾਲਸਰੇ, ਇਹਨਾਂ ਦੋਵਾਂ ਵਿੱਚੋਂ ਇੱਕ ਵਿਖਾਊਂਗਾ ਮੈਂ, ਤੇ ਇੱਕ ਆਪਾਂ ਕੱਲ੍ਹ ਤੇ ਡਿਲੇ ਕਰ ਦਾਂਗੇ, ਪਰ ਬਾਹਰ ਕੱਢ ਕੇ ਸ਼ੌਂਕ ਕਰਾਵਾਂਗੇ ਇੱਕ ਇੱਕ ਦਾ। ਤੇ ਵਲੌਗ ਨਾਲ ਜੁੜੇ ਰਹੋ। ਬੈਠੇ ਸਾਰੇ ਕਬੂਤਰ, ਕਰੋ ਚੈੱਕ। ਕੋਇਲ ਵੀ ਬੈਠੀ ਕੋਇਲ। ਤੇ ਬਾਹਰ ਲਿਆ ਕੇ ਕੋਈ ਨਾ ਕਿਸੇ ਦਾ ਸ਼ੌਂਕ ਕਰਾਵਾਂਗੇ ਆਪਾਂ। ਇੱਧਰ ਤਾਂ ਨਹੀਂ ਬੈਠੇ? ਨਹੀਂ ਬੈਠੇ। ਆਪਾਂ ਯਾਰ ਉੱਡਣ ਵਾਲੇ ਵਿਖਾ ਦਾਂਗੇ ਹਨਾ ਇਹਨਾਂ ਚੋਂ। ਉੱਡਣ ਵਾਲੇ ਵਿੱਚ ਕਾਫੀ ਆ, ਜਿਨ੍ਹਾਂ ਦੇ ਲਾਲ ਲਾਲ ਟਿੱਕੇ ਲੱਗੇ ਕੰਨਾਂ ਤੇ ਆਵੇ, ਇਹ ਉੱਡਣ ਵਾਲੇ ਹੀ ਆ ਸਾਰੇ। ਆਹ ਸਿਰ ਤੇ ਟਿੱਕਾ ਲੱਗਾ ਉੱਡਣ ਵਾਲੇ, ਇਹ ਵੀ ਹਰੀਆਂ ਗਾਨੀਆਂ ਆ, ਕੰਨਾਂ ਵਾਲੇ ਕਿੰਨੇ ਬੈਠੇ, ਉੱਡਣ ਵਾਲੇ ਹੀ ਆ ਸਾਰੇ। ਮਿੱਤਰੋ, ਚੋਗਾ ਸਾਰੇ ਬੱਚਿਆਂ ਨੂੰ ਦੇਤਾ ਤੇ ਅੱਜ ਆਪਾਂ ਛੱਡਦੇ ਆਂ ਤਿੰਨ ਬੱਚੇ ਨਵੇਂ। ਇੱਕ ਤਾਂ ਆਪਾਂ ਹਰੇ ਘੰਡ ਵਾਲਾ ਬਹਾਈ ਦਿੱਤਾ, ਖੁੱਲ੍ਹਾ ਹੀ ਬੈਠਾ ਇਹ। ਇੱਕ ਇਹ ਤੇ ਟੂਸੇ ਟੌਰੀ ਵਾਲਾ ਉਹ ਬੰਨ੍ਹਤਾ ਰੱਤੇ ਦਾ ਬੱਚਾ। ਦੋ ਆ ਵੀ ਬੱਧਾ ਪਿਆ।
ਇੱਕ ਹੀ ਬੱਧਾ ਹੋਇਆ, ਚਾਰ ਬੱਧੇ ਹੁੰਦੇ ਨਾ ਪਹਿਲਾਂ, ਆਹ ਘੰਡ ਵਾਲਾ ਵੀ ਬੱਧਾ ਹੁੰਦਾ ਤੇ ਦੋ ਆਹ ਤੇ ਇੱਕ ਉਹ, ਇੱਕ ਹੀ ਬੱਧਾ ਆਪਾਂ ਤੇ ਤਿੰਨ ਅੱਜ ਖੁੱਲ੍ਹੇ ਹੀ ਆ। ਆਹ ਤਾਂ ਹਰੀ ਬਗਲ ਵਾਲਾ ਬੱਚਾ ਹੀ ਆਪਣਾ, ਜੇ ਇਹਨਾਂ 'ਚ ਕੋਈ ਉੱਡਦਾ ਤੇ ਆਪਾਂ ਹਰੀ ਬਗਲ ਨਾਲ ਛੱਡ ਦਾਂਗੇ। ਇੱਕ ਤਾਂ ਆਹ ਬੱਚਾ ਟੂਸਾ ਤੇ ਇੱਧਰਲਾ ਹੈਗਾ ਡੰਡਾ, ਸ਼ਾਹ ਬੱਚਾ ਇਹ। ਕਰੋ ਸ਼ੌਂਕ। ਹੱਥ ਹੀ ਬਾਲੀ ਨਹੀਂ, ਉੱਡ ਕੇ ਜਾ ਵੜੂਗਾ, ਚੱਲ। ਲਓ ਜੀ, ਆਹ ਉੱਡੂਗਾ ਲੱਗਦਾ। ਇਹਦਾ ਟੂਸਾ ਤੇ ਉਹੀ ਡੰਡਾ ਕੀਤਾ ਹੋਇਆ, ਗੁਲਾਬੀ ਹਰਾ ਟੂਸਾ ਵਾਲਾ। ਹੋ ਗਿਆ ਪਰਲੇ ਪਾਸੇ। ਉਹ ਮੇਰੇ ਵੀਰੋ ਬਹਿ ਗਿਆ। ਹਰੀ ਵਾਲੇ ਬਹਾਈ ਦਿੰਨੇ ਆਪਾਂ। ਚੱਲ ਬਈ ਤੂੰ ਵੀ। ਹੁਣ ਬਹਿ ਗਿਆ ਘੰਡ ਵਾਲਾ ਬੱਚਾ, ਟੂਸੇ ਡੰਡੇ ਵਾਲਾ, ਤੇ ਉਹ ਤਿੰਨ ਬੱਚੇ ਖੁੱਲ੍ਹੇ ਬਹਿ ਗਏ ਆ ਜਮਾਂ ਨਵੇਂ, ਜਿਨ੍ਹਾਂ ਨੇ ਹਜੇ ਉਡਾਰੀ ਭਰ ਕੇ ਨਹੀਂ ਵੇਖੀ। ਬਾਕੀ ਛੋਲੇ ਦੇ ਕੇ ਬਹਾਤੇ ਆਪਾਂ। ਜਿਹੜੇ ਇੱਕ ਦੋ ਨਿੱਕੇ ਬੱਚੇ ਆ, ਉਹਨਾਂ ਨੂੰ ਛੋਲੇ ਦੇ ਦਿੰਨੇ ਆ। ਛੋਲੇ ਵਧ ਗਏ ਆ ਤੇ ਉਹਨਾਂ ਨੂੰ ਦੇ ਦਿੰਨੇ ਆ, ਨਾਲ ਪਾਣੀ ਦੇ ਦਿੰਨੇ ਆ। ਉਹ ਮੇਰੇ ਵੀਰੋ, ਰੱਤੇ ਨੇ ਵੀ ਬੱਚੇ ਕੱਢ ਲਏ ਆ ਦੋ, ਤੇ ਇੱਕ ਇਹਦੇ ਨਾਲ ਦਾ ਬੱਧਾ ਹੋਇਆ ਇਹਨਾਂ ਦਾ ਪਹਿਲਾਂ ਵਾਲਾ। ਦੋ ਬੱਚੇ ਹੋਰ ਕੱਢ ਲਏ ਆ ਤੇ ਮੈਨੂੰ ਲੱਗਦਾ ਆਹ ਜੋੜੀ ਨੇ ਵੀ ਕੱਢ ਲਏ ਬੱਚੇ, ਦੋਵੇਂ ਇਹਨਾਂ ਨੇ ਕੱਢ ਲਏ ਬਈ। ਇਹ ਆਪਣਾ ਵੱਜਦਾ ਬਗਲ ਟੂਸੇ ਵਾਲਾ ਕਬੂਤਰ। ਬਹੁਤ ਤਕੜੇ ਬੱਚੇ ਉੱਡਦੇ ਇਹਨਾਂ ਦੇ ਵੀ। ਇਹ ਕਹਿੰਦੇ ਮੇਰੇ ਬੋਦੀ ਵਾਲਾ ਆ ਗਿਆ। ਬੋਦੀ ਵਾਲੇ ਨੇ ਕੱਢ ਲਏ ਦੋਵੇਂ ਬੱਚੇ, ਇੱਕ ਤਾਂ ਹੁਣੇ ਕੱਢਿਆ। ਬਹਿ ਜਾ, ਬਹਿ ਜਾ, ਬਹਿ ਜਾ ਉੱਤੇ। ਇੱਕ ਬੱਚਾ ਉਹ ਬੈਠਾ।
ਆਹ ਤਾਂ ਬਸ ਆਪਾਂ ਆਂਡੇ, ਆਹ ਬੱਚਾ ਇਸੇ ਦਾ ਹੀ ਆ, ਆਹ ਕਬੂਤਰੀ ਦਾ। ਤੇ ਜਦੋਂ ਇਹ ਪਲ ਗਏ ਬੱਚਾ ਤੇ ਉਦੋਂ ਆਹ ਆਪਾਂ ਅੰਡਿਆ ਪਲਿਆ ਰੱਖ ਦਾਂਗੇ, ਇਹ ਥੱਲੋਂ ਆਪਾਂ ਇਹਦੇ ਚੱਕ ਦੇਣਾ। ਆਹ ਬੱਚਾ ਕੱਢਿਆ ਇਹਨਾਂ ਨੇ, ਇਹਦੇ ਨਾਲ ਕਬੂਤਰ ਲੱਗਾ ਆਹ ਲਾਲ ਟਿੱਕੇ ਵਾਲਾ। ਉਹ ਕਬੂਤਰ ਆ ਤੇ ਗਿੱਚੀ ਵਾਲੀ ਕਬੂਤਰੀ ਆ। ਜਮਾਂ ਚਿੱਟਾ ਹੀ ਬੱਚਾ ਕੱਢਿਆ ਇਹਨਾਂ ਨੇ। ਜਵਾੜੀਆਂ ਕਾਲੀਆਂ ਥੋੜੀਆਂ ਥੋੜੀਆਂ, ਚਿੱਟਾ ਹੀ ਬਣ ਜਾਣਾ ਜਮਾਂ। ਚਲੋ ਛੋਲੇ ਆਪਾਂ ਇੱਕ ਇਹਨੂੰ ਦੇ ਦਿੰਨੇ ਆ। ਏਡੇ ਏਡੇ ਬੱਚੇ ਹੈਗੇ ਆ ਆਪਣੇ ਕੋਲੇ, ਇੱਕ ਇਹ, ਇੱਕ ਉਧਰ ਆ, ਦੋ ਬੱਚੇ ਏਡੇ ਏਡੇ ਆ। ਤੇ ਆਹ ਨਿਕਲੇ ਆ ਛੇ ਬੱਚੇ ਇਹ, ਤਿੰਨ ਚਾਰ ਉਧਰ ਆ ਤੇ ਦੋ ਤਿੰਨ ਉਧਰ ਆ, ਹੈਗੇ ਆ 10 ਕੁ ਬੱਚੇ ਨਿਕਲੇ ਹੋਣਗੇ ਫੇਰ ਇਹ। ਬਸ ਅਖੀਰਲੇ ਆ ਇਹ ਜਮਾਂ। ਅਖੀਰਲੇ ਸੱਚ ਕਿਉਂ ਆ ਵੀ ਪਏ ਇਹਦੇ ਨਾਲ ਦੇ ਏਡੇ ਏਡੇ ਲਾਲ ਕੰਨੀਆਂ ਵਾਲੇ। ਇਹ ਫੈਂਸੀ ਹੋ ਗਈ ਹਨਾ ਇਹਦੇ। ਚਲੋ ਖੂਹ ਵਾਲੀ ਦਵਾਈ ਲਾਉਣੀ ਕੋਈ ਨਾ ਆਪਾਂ। ਦੂਜਾ ਵੀ ਨਹੀਂ ਆ। ਲਓ ਜੀ, ਇਹਦੇ ਤਾਂ ਨਹੀਂ ਹੋਈਗੀ। ਠੱਲਾਂ ਵੀ ਪਾਉਣ ਵਾਲੀਆਂ ਇਹਨਾਂ ਦੇ, ਤੇ ਠੱਲਾਂ ਵੀ ਆਪਾਂ ਪਾਉਣੀ ਅੱਜ, ਮੁੜ ਕੇ ਵੱਡੇ ਹੋ ਜਾਣਗੇ ਇਹ। ਬੱਚਾ ਬਹੁਤ ਸੋਹਣਾ ਕੱਢਿਆ ਇਹ, ਨਜ਼ਰ ਵੀ ਨਾ ਲੱਗ ਜੇ। ਮੈਨੂੰ ਲੱਗਦਾ ਬੱਚਾ ਉੱਡ ਗਿਆ ਬਾਹਰੋਂ। ਲੱਗਦਾ ਉੱਡ ਗਿਆ। ਹਰੀ ਬਾਲ ਉੱਡ ਗਿਆ ਮਿੱਤਰੋ, ਆ ਗਿਆ। ਭੜਕਾ ਕੇ ਤੇ ਫੇਰ ਇਹਨਾਂ ਕੰਟ ਕਰਦੇ ਆਪਾਂ ਕੰਟੀਨਿਊ ਵਲੌਗ, ਬਹਾਲ ਗਏ ਇਹਨੂੰ। ਉਹ ਜੀ ਮਿੱਤਰੋ, ਭੜਕਾਈ ਜਾਂਦੇ ਆ ਤੇ ਬੱਚਾ 80% ਆ ਜਾਊਗਾ। ਆ ਫਿਰਦਾ, ਠੱਪੇ ਮਾਰਦਾ ਫਿਰਦਾ। ਫਿਰ ਫਿਰਦਾ ਘਰ ਘਰ ਤੇ ਹੀ ਆ। ਤੇ ਹਰੀ ਬਾਲ ਵਾਲੇ ਬੱਚਾ ਫਿਰਦਾ ਆ ਗਿਆ। ਇਹ ਨੀਵਾਂ ਨੀਵਾਂ ਫਿਰਦਾ, ਉਹ ਉੱਚਾ ਖੜ ਗਿਆ ਇਕੱਲਾ ਹੀ ਆ ਕੇ। ਕੋਈ ਨਾ, ਆ ਜਾਊਗਾ, 80% ਆ ਜਾਊਗਾ। ਘਰ ਘਰ ਤੇ ਫਿਰ ਠੱਪੇ ਮਾਰਦਾ ਫਿਰਦਾ। ਚਲੋ ਜਦੋਂ ਬਹਿੰਦਾ ਛਤਰੀ ਤੇ ਵਿਖਾਉਣੇ ਆ। ਹੋ ਗਿਆ ਪਰਲੇ ਪਾਸੇ, ਮੁੜਿਆ ਫੇਰ। ਆ ਗਿਆ ਆਪਣਾ ਹਰੀ ਬਗਲ ਵਾਲਾ। ਉਹ ਆਉਂਦਾ।
ਲਓ ਜੀ, ਬੱਚਾ ਆ ਕੇ ਬੈਠ ਗਿਆ। ਆਹ ਜਿਹੜਾ ਵਿਚਾਲੇ ਦਿਸੀ ਜਾਂਦਾ ਚਿੱਟਾ, ਇਹ ਬੱਚਾ ਆ ਗਿਆ, ਪਰ ਬਹਾਇਆ ਔਖਾ ਹੀ ਆ ਇਹ, ਮਸਾਂ ਹੀ ਬੈਠਾ। ਚਲੋ ਆ ਗਿਆ, ਇਹ ਵੀ ਪੈ ਗਿਆ ਪੱਕੇ। 15 ਕੁ ਮਿੰਟ ਉੱਡਿਆ ਆ। ਤੇ ਆਹ ਆਪਾਂ ਛੋਲੇ ਦੇ ਦਿੰਦੇ ਜਿਹੜੇ ਬੱਚੇ ਤੁਹਾਨੂੰ ਵਿਖਾਏ ਸੀਗੇ ਉਹਨਾਂ ਨੂੰ। ਤੇ ਇੱਕ ਦੋ ਉੱਧਰ ਆ ਬੱਚੇ, ਤੇ ਇਹਨਾਂ ਨੂੰ ਛੋਲੇ ਦੇ ਕੇ ਤੇ ਫੇਰ ਆਪਾਂ ਅਗਾਂਹ ਕੰਟੀਨਿਊ ਕਰਦੇ ਆਂ। ਉਹ ਮੇਰੇ ਵੀਰੋ, ਜੋੜੀ ਇੱਕ ਹੋਰ ਪੱਟਤੀ ਆ। ਇਹਦੀਆਂ ਸੀਗੀਆਂ ਹਰੀਆਂ ਬਗਲਾਂ, ਕਬੂਤਰੀ ਆ ਇਹ। ਇੱਧਰਲੀ ਬਗਲ ਵੀ ਚੈੱਕ ਕਰਾ ਦਿੰਦੇ ਆਪਾਂ। ਦੋਵੇਂ ਬਗਲਾਂ ਹਰੀਆਂ ਸੀ ਇਹਦੀਆਂ। ਇਹ ਆਪਣੇ ਕੋਲ ਉੱਡਦੀ ਰਹੀ ਆ ਤੇ ਜ਼ੋਰ ਬੜਾ ਲਾ ਦਿੰਦੀ ਸੀ ਇਹ, ਤੇ ਆਪਣੇ ਤੋਂ ਬਾਜੀ ਨਹੀਂ ਛੱਡੀ ਗਈ। ਤੇ ਆਪਾਂ ਇਹਦੇ ਬੱਚੇ ਕਢਾਏ ਆ ਦੋ, ਇੱਕ ਹਰੀਆਂ ਝਾਲਰਾਂ ਵਾਲਾ, ਇੱਕ ਕੰਡ ਬਿੱਠ ਵਾਲਾ। ਉਹ ਪਿਛਲੇ ਵਲੌਗਾਂ 'ਚ ਵਿਖਾਏ ਆ, ਉਹ ਤਾਂ ਬੰਦ ਕੀਤੇ ਵੇ ਆ ਹੁਣ। ਉਹ ਇਹਦੇ ਬੱਚੇ ਆ ਦੋ। ਤੇ ਇੱਕ ਬੱਚਾ ਹੋਰ ਨਿਕਲਿਆ ਸੀ ਇਹਦਾ, ਪਰ ਉਹਦੀ ਹੋ ਗਈ ਡੈਥ। ਤੇ ਬਸ ਇਹਦੇ ਥੱਲੇ ਹੁਣ ਕੋਈ ਆਂਡਾ ਨਹੀਂ, ਕੋਈ ਬੱਚਾ ਨਹੀਂ ਗਾ। ਤੇ ਇਹ ਆਪਾਂ ਕਬੂਤਰੀ ਪੱਟ ਦਿੰਨੇ ਆ। ਇਹ ਪਰਲੇ ਖੁੱਡੇ 'ਚ ਸੀ ਮਿੱਤਰੋ, ਪੱਟ ਕੇ ਆਪਾਂ ਛੱਡ ਦਿੰਨੇ ਆ ਇੱਧਰ। ਹੁਣ ਨਾ ਆਪਾਂ ਅੱਜ ਇੱਕ ਹੋਰ ਕੰਮ ਕਰਨਾ। ਆਪਾਂ ਜਿਹੜੀ ਝੋਨੇ ਦੀ ਫੱਕ ਨਹੀਂ ਹੁੰਦੀ ਗੀ, ਉਹ ਲਿਆ ਕੇ ਆਪਾਂ ਖੁੱਡੇ 'ਚ ਖਿਲਾਰ ਦਾਂਗੇ ਥੱਲੇ, ਕਿਉਂਕਿ ਕਬੂਤਰੀਆਂ ਵੇਖੋ ਕਿੰਨੀਆਂ ਥੱਲੇ ਬੈਠੀਆਂ ਤੇ ਥੱਲੋਂ ਥਾਂ ਹੈਗਾ ਠੰਡਾ। ਆਪਾਂ ਖੁੱਡੇ ਵੀ ਤਾਂ ਹੀ ਸਾਫ਼ ਨਹੀਂ ਕੀਤੇ ਗੇ, ਤੇ ਕਿਉਂਕਿ ਜੇ ਥੱਲੇ ਕੋਈ ਚੀਜ਼ ਹੈ ਨਹੀਂ ਗੀ ਤੇ ਥੱਲੋਂ ਥਾਂ ਠਰੂਗਾ। ਜਿਵੇਂ ਇਹਨਾਂ ਦੀ ਬਿੱਠਾਂ ਦੀ ਗਰਮੈਸ਼ ਬਹੁਤ ਹੁੰਦੀ ਆ, ਤੇ ਤਾਂ ਹੀ ਨਹੀਂ ਆਪਾਂ ਸਾਫ਼ ਕੀਤੇ। ਇਹਨਾਂ ਗਰਮੈਸ਼ ਛੱਡੀ ਜਾਂਦੀਆਂ ਬਿੱਠਾਂ ਤੇ ਖੁੱਡਾ ਨਿੱਘਾ ਰਹਿੰਦਾ। ਜਦੋਂ ਆਪਾਂ ਇਹ ਕਰਤੀਆਂ ਸਾਫ਼, ਖੁੱਡੇ ਨੇ ਹੋ ਜਾਣਾ ਜਮਾਂ ਠੰਡਾ ਤੇ ਕਬੂਤਰ ਹੋ ਜਾਣਗੇ ਬਿਮਾਰ, ਤੇ ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ ਗੇ। ਜਦੋਂ ਇੱਕ ਵਾਰੀ ਬਿਮਾਰ ਹੋ ਗਏ, ਫਿਰ ਬਹੁਤ ਔਖੇ ਸੰਭਲਦੇ ਆ। ਤੇ ਅੱਜ ਆਪਾਂ ਝੋਨੇ ਦੀ ਫੱਕ ਵੀ ਲਿਆਉਣੇ ਕਿਤੋਂ ਲੱਭ ਕੇ, ਤੇ ਉਹ ਆਪਾਂ ਇਹਨਾਂ ਥੱਲੇ ਖਿਲਾਰ ਦਾਂਗੇ, ਸਾਰੇ ਖੁੱਡਿਆਂ 'ਚ ਖਿਲਾਰ ਦਾਂਗੇ। ਮਤਲਬ ਆਹ ਥੱਲੇ ਬੈਠੀਆਂ ਬਿੱਠਾਂ ਪੈਰਾਂ ਨਾਲ ਲੱਗੀ ਜਾਂਦੀਆਂ, ਠੰਡੇ ਪੈਰ ਹੋਈ ਜਾਂਦੇ ਆ, ਤੇ ਉਹਨਾਂ ਨਾਲ ਕੋਈ ਚੱਕਰ ਨਹੀਂ ਗਾ। ਤੇ ਆਪਾਂ ਫੱਕ ਲਿਆ ਖਿਲਾਰ ਦਿੰਨੇ ਥੱਲੇ, ਤੇ ਜਿਹਨਾਂ ਬਿੱਠਾਂ ਬੁੱਠਾਂ ਹੋਣਗੀਆਂ ਤੇ ਮਰੀ ਜਾਣਗੇ। ਤੇ ਜਨਵਰੀ 'ਚ ਕਰ ਦਿੰਨੇ ਆਪਾਂ ਖੁੱਡੇ ਸਾਫ਼। ਇਹ ਹੈਗੀਆਂ ਵੱਡੀਆਂ ਕਬੂਤਰੀਆਂ, ਕਿਉਂਕਿ ਇਹ ਤਾਂ ਵੇਖੋ ਡੰਡੇ ਭਰੇ ਪਏ ਆ, ਤੇ ਫਿਰ ਥੱਲੇ ਤਾਂ ਬਹਿਣਾ ਹੀ ਆ ਕਬੂਤਰਾਂ ਨੇ। ਇੱਕ ਇਹ ਥੱਲੇ ਤਾਂ ਬਹਿੰਦੀਆਂ ਯਾਰ, ਸੇਵਾ ਰੱਖੀ ਜਾਂਦੀਆਂ, ਆਂਡੇ ਰੱਖੀ ਜਾਂਦੀਆਂ, ਢੇਰ ਲਾਈ ਜਾਂਦੇ ਆਪਾਂ ਇੱਧਰਲੇ ਪਾਸੇ, ਉਹ ਰੱਖਿਆ ਪਿਆ ਇੱਕ। ਤੇ ਇੱਥੇ ਇਹ ਪੀਪੇ ਪਰਲੇ ਪਾਸੇ ਰੱਖ ਦਿੰਦੀਆਂ, ਇੱਥੇ ਰੱਖਤੀ ਆਪਾਂ ਇੱਟ। ਬੱਚੇ ਵੇਖੋ, ਬੱਚੇ ਨਹੀਂ ਥੱਲੇ ਬਹਿੰਦੇ ਗੇ। ਉਹ ਜੋੜੀ ਲੱਗੀ ਜਾਂਦੀ ਆ, ਮੇਰਾ ਕਬੂਤਰ ਨਿਕਲਿਆ ਲਾਲ ਸਿਰਾ। ਇਹ ਵੀ ਕਰਦੇ ਆ ਉਲਟਾ ਪੁਲਟੀ ਇਹਦਾ ਵੀ। ਬਾਕੀ ਕਬੂਤਰ ਵੇਖੋ, ਕੋਈ ਬੱਚਾ ਨਹੀਂ ਥੱਲੇ ਗਾ, ਸਾਰੇ ਤਾਂ ਹੀ ਬੈਠੇ ਆ। ਵਧੀਆ ਰਹਿਣਗੇ ਤਾਂ ਬਹਿ ਜਾਣਗੇ ਤਾਂ। ਤੇ ਆਪਾਂ ਕਬੂਤਰਾਂ ਵਾਲੇ ਵੀ ਪਾਸੇ ਵੀ ਰੱਖਾਂਗੇ, ਫੱਕ ਜਿਹੀ ਲਿਆ ਕੇ ਥੱਲੇ ਖਿਲਾਰਦੇ ਆ। ਅੱਜ ਪਹਿਲਾਂ ਹੱਲ ਇਹ ਕਰਦੇ ਆ ਆਪਾਂ।
ਆਹ ਵੇਖੋ, ਊਂ ਤਾਂ ਖੁੱਡਾ ਇਹ ਸਾਫ਼ ਹੀ ਪਿਆ, ਬਿੱਠਾਂ ਬੁੱਠਾਂ ਨਾਲ ਪੂਰਾ ਵਧੀਆ। ਤੇ ਬਿੱਠਾਂ ਆਪਾਂ ਕਰਾਂਗੇ ਜਨਵਰੀ 'ਚ ਸਾਫ਼ ਇਹਨਾਂ ਦੀਆਂ। ਤੇ ਗਰਮੀ ਤਾਂ ਆਪਾਂ ਥੋੜੇ ਦਿਨਾਂ ਬਾਅਦ ਹੀ ਕਰ ਦਈਦੀ, ਤੁਹਾਨੂੰ ਪਤਾ ਹੀ ਆ। ਪਰ ਮੈਂ ਨਵਾਂ ਹੀ ਵਲੌਗ ਬਣਾਉਣ ਲੱਗਾ ਹਜੇ, ਤੇ ਪਿਛਲੇ ਸਾਲ ਦੇ ਕਬੂਤਰਾਂ ਤੁਹਾਨੂੰ ਹਜੇ ਨਹੀਂ ਪਤਾ ਗਾ। ਚਲੋ ਕੋਈ ਨਾ, ਐਤਕੀ ਹੁਣ ਆਪਾਂ ਸਾਰਿਆਂ ਦਾ ਦੱਸਾਂਗੇ A to Z, ਜਿਵੇਂ ਜਿਵੇਂ ਬਾਜੀ ਛੱਡੀ ਗਏ ਤੇ ਉਵੇਂ ਉਵੇਂ ਆਪਾਂ ਵਲੌਗ ਬਣਾਈ ਚੱਲਾਂਗੇ। ਤੇ ਆਪਣੇ ਯੂਟਿਊਬ ਤੇ ਮਿੱਤਰੋ 4100 ਹੋਣ ਵਾਲੇ ਆ ਸਬਸਕ੍ਰਾਈਬਰ, ਤੇ 5000 ਤੇ ਆਪਾਂ ਕਰ ਦੇਣੀ ਜੋੜੀ ਗਿਫਟ। ਤੇ ਜੋੜੀ ਗਿਫਟ ਉਹਨੂੰ ਕਰਨੀ ਜਿਹੜਾ ਆਪਣੇ ਵਲੌਗਾਂ ਤੇ ਪੰਜ ਤੋਂ ਜ਼ਿਆਦਾ ਕਮੈਂਟ ਕਰੂਗਾ ਤੇ ਆਪਣਾ ਵਲੌਗ ਸਾਰਾ ਵੇਖੂਗਾ, ਤੇ ਨਾਲੇ ਜਿਹਨੇ ਚੈਨਲ ਸਬਸਕ੍ਰਾਈਬ ਕੀਤਾ ਹੋਵੇ, ਉਹਨੂੰ ਆਪਾਂ ਜੋੜੀ ਗਿਫਟ ਕਰ ਦੇਣੀ ਆ। ਤੇ ਜਿਹੜਾ ਮਰਜ਼ੀ ਆ ਜੇ ਬਾਈ, ਤੇ ਜਿਹੜਾ ਮਰਜ਼ੀ ਆ ਕੇ ਲੈ ਜੇ। ਤੇ ਪਹਿਲਾਂ ਵੇਖਣਾ ਆਪਾਂ ਕਿਹੜਾ ਬੰਦਾ ਆਪਾਂ ਨੂੰ ਕਮੈਂਟ ਕਰਦਾ ਰਿਹਾ ਤੇ ਕਿਹੜਾ ਆਪਣੇ ਵਲੌਗ ਵੇਂਹਦਾ ਰਿਹਾ, ਤੇ ਉਹਨੂੰ ਆਪਾਂ ਜੋੜੀ ਗਿਫਟ ਕਰ ਦੇਣੀ। ਭਲਾ ਨਾਲ ਦੇ ਪਿੰਡ ਵਾਲੇ ਆ ਜਾਓ ਤੇ ਭਲਾ ਜਿੱਥੋਂ ਵਾਲੇ ਮਰਜ਼ੀ ਆ ਜਾਓ, ਭਲਾ ਹੋਰ ਜ਼ਿਲ੍ਹੇ ਵਾਲੇ ਆ ਜਾਓ, ਤੇ ਜੋੜੀ ਆਪਾਂ ਕਰ ਦੇਣੀ ਗਿਫਟ। ਤੇ ਆਪਾਂ ਜਦੋਂ 5000 ਹੋ ਗਏ, ਆਪਾਂ ਨੰਬਰ ਵੀ ਦੇਵਾਂਗੇ ਤੇ ਜੋੜੀ ਵੀ ਪਾਵਾਂਗੇ ਕਿਹੜੀ ਗਿਫਟ ਕਰਨੀ ਆ, ਤੇ ਉਹਦਾ ਵਲੌਗ ਵੀ ਬਣਾਵਾਂਗੇ, ਕੋਈ ਚੱਕਰ ਨਹੀਂਗਾ। ਤੇ ਨੰਬਰ ਪਾਵਾਂਗੇ ਜਦੋਂ 5000 ਹੋਣ ਦੇ ਨੇੜੇ ਹੋਏ, ਮਤਲਬ 4900 ਹੋ ਗਿਆ, ਉਦੋਂ ਆਪਾਂ ਨੰਬਰ ਪਾ ਦਾਂਗੇ ਆਪਣਾ, ਤੇ ਫੇਰ ਬਾਈ ਆਪਾਂ ਨੂੰ ਫੋਨ ਕਰ ਲਵੇ ਤੇ ਆਪਾਂ ਜੋੜੀ ਬੁੱਕ ਕਰ ਦੇਣੀ ਉਦੋਂ ਨਾਲ ਦੇ ਨਾਲ ਹੀ। ਤੇ ਆਪਾਂ ਨੂੰ ਸਕਰੀਨਸ਼ਾਟ ਭੇਜ ਦਿਆਂ, ਕਮੈਂਟ ਕਰ ਦਿਆਂ, ਮੈਂ ਸਾਰਾ ਵਲੌਗ ਵੇਂਹਦਾ ਰਿਹਾ ਤੇ ਸਬਸਕ੍ਰਾਈਬ ਕੀਤਾ ਵਾ ਚੈਨਲ, ਤੇ ਆਪਾਂ ਨੂੰ ਸਕਰੀਨਸ਼ਾਟ ਭੇਜ ਦੇਵੇ ਤੇ ਆਪਾਂ ਜੋੜੀ ਕਰ ਦਾਂਗੇ ਗਿਫਟ ਉਹਨੂੰ। ਬੱਚੇ ਬੁੱਚੇ ਬਹਾਏ ਆ, ਛੋਲੇ ਸਾਰਿਆਂ ਨੂੰ ਦੇ ਤੇ ਆ, ਕੌਲੀ ਖਾਲੀ ਕਰਕੇ ਰੱਖਤੀ ਆ। ਹੁਣ ਆਪਾਂ ਗਰਮ ਪਾਣੀ ਲਿਆਉਣੇ ਆ, ਪਹਿਲਾਂ ਕਬੂਤਰਾਂ ਨੂੰ ਗਰਮ ਪਾਣੀ ਸਾਰਿਆਂ ਨੂੰ ਪਾ ਕੇ ਤੇ ਦਾਣਾ ਪਾਣੀ ਪਾਉਣੇ ਆ। ਤੇ ਟਾਈਮ ਹੋ ਗਿਆ 2:30 ਦਾ, ਤੇ ਅੱਜ ਠੰਡਾ ਜਿਹਾ ਮੌਸਮ ਆ ਤੇ ਧੁੱਪ ਹੈ ਨਹੀਂ ਗੀ ਇੰਨੀ ਕਰੜੀ ਅੱਜ। ਵੇਖੋ, ਹੁਣ ਤਾਂ ਹੀ ਨਿਕਲਿਆ ਕਰਨੀ ਆ। ਤੇ ਜਿਹੜਾ ਬੱਚਾ ਬੈਠਾ ਉਹ ਵੀ ਤਾੜ ਦੇ ਕਿਤੇ ਫੇਰ ਨਾ ਉੱਡ ਜੇ। ਤੇ ਪਹਿਲਾਂ ਪਾਣੀ ਪੂਣੀ ਪਾ ਕੇ, ਦਾਣਾ ਪਾ ਕੇ ਤੇ ਫੇਰ ਆਪਾਂ ਬੱਚੇ ਤਾੜਦੇ ਆ। ਉਹ ਵੀ ਮਿੱਤਰੋ, ਬੱਚੇ ਆਪਾਂ ਸਾਰੇ ਤਾੜਤੇ ਆ ਤੇ ਆਥਣ ਦਾ ਹੋ ਗਿਆ ਟਾਈਮ। ਕਬੂਤਰ ਇੱਕ ਬੱਧਾ ਵਾ ਆਪਣਾ, ਕਿਉਂਕਿ ਇਹ ਹਰੀ ਬਗਲ ਵਾਲਾ ਬੱਚਾ ਉੱਡ ਗਿਆ, ਆ ਠੱਪੇ ਮਾਰਦਾ ਫਿਰਦਾ। ਤੇ ਇੱਕ ਜਿਹੜਾ ਆਪਣੇ ਪਿੰਡ ਇੱਥੇ ਨਾਲ ਕੋਠੀ ਤੇ ਰਹਿੰਦਾ, ਉਹ ਕਬੂਤਰ ਆ। ਤੇ ਇੱਕ ਆਪਣਾ ਹਰੀ ਬਗਲ ਵਾਲਾ ਬੱਚਾ, ਜਦੋਂ ਇਹ ਬਹਿੰਦਾ ਤੇ ਆਪਾਂ ਇਹਨੂੰ ਕਬੂਤਰ ਨੂੰ ਤਾੜਦੇ ਆ। ਬਾਕੀ ਆਪਾਂ ਸਾਰੇ ਬੱਚੇ ਤਾੜਤੇ ਆ ਤੇ ਦਾਣਾ ਪਾਣੀ ਪਾਤਾ ਸੀਗਾ।
ਤੇ ਆਪਾਂ ਕਰਾਉਣੇ ਕੁਝ ਕੁ ਵੱਡੇ ਕਬੂਤਰਾਂ ਦਾ ਸ਼ੌਂਕ। ਆ ਆਪਣੇ ਮੇਨ ਕਬੂਤਰ ਆ, ਇਹਨਾਂ ਦੀ ਦੱਸਦੇ ਆ ਆਪਾਂ ਹਿਸਟਰੀ, ਮਤਲਬ ਕਿਵੇਂ ਕੀ ਕੁਛ ਆ ਗਾਂਹ ਦੀ ਗਾਂਹ, ਹਨਾ। ਤੇ ਬਾਕੀ ਇਹ ਤਾਂ ਆਪਣੇ ਇਕੱਲੇ ਕਬੂਤਰ ਹੀ ਪਾਏ ਆ, ਇਹ ਇੱਕੋ ਕਬੂਤਰ ਦੇ ਆ ਸਾਰੇ ਪੱਠੇ, ਤੇ ਆਪਾਂ ਰੋਕੇ ਵੇ ਆ ਸਾਰੇ ਇਹ, ਮਤਲਬ 4-5 ਸਾਲ ਪਹਿਲਾਂ ਦੇ ਆ। ਮਤਲਬ ਇਹ ਜਿਵੇਂ ਇੱਕ ਰੋਕ ਲਿਆ, ਦੋ ਰੋਕ ਲਏ, ਐਂ ਹਰ ਇੱਕ ਸਾਲ ਦੇ ਰੁਕੇ ਵੇ ਪੱਠੇ ਆ ਇਹ ਕਬੂਤਰ। ਤੇ ਆਪਾਂ ਤੁਹਾਨੂੰ ਵਿਖਾਉਣੇ ਆ ਇੱਧਰੋਂ ਵੀ। ਇਹਨਾਂ 'ਚ ਕਬੂਤਰੀਆਂ ਵੀ ਬਹੁਤ ਫਿਰਦੀਆਂ ਇਹ ਵਾਲੀਆਂ। ਇਹਨਾਂ ਦੇ ਭੈਣ ਭਾਈ, ਮਤਲਬ ਮਾਂ ਪਿਓ ਇੱਥੇ ਫਿਰਦਾ। ਤੇ ਕਬੂਤਰੀਆਂ ਦਾ ਆਪਾਂ ਅਲੱਗ ਸ਼ੌਂਕ ਕਰਾਵਾਂਗੇ ਤੇ ਇਹ ਕਬੂਤਰਾਂ ਦਾ ਆਪਾਂ ਅਲੱਗ ਕਰਾਉਣੇ ਸ਼ੌਂਕ। ਇਹਨਾਂ ਦੀ ਹਿਸਟਰੀ ਦੱਸਦੇ ਹਾਂ ਆਪਾਂ ਤੁਹਾਨੂੰ। ਤੇ ਮਿੱਤਰੋ, ਹੁਣ ਵੈਸੇ ਆਥਣ ਹੋ ਗਿਆ ਤੇ ਆਪਾਂ ਜੇ ਸਾਰਿਆਂ ਦੀ ਹਿਸਟਰੀ ਦੱਸਣ ਲੱਗ ਪਏ ਤੇ ਟਾਈਮ ਹੋ ਜਾਣਾ ਜ਼ਿਆਦੇ, ਤੇ ਆਪਾਂ ਇਹਨੂੰ ਨੈਕਸਟ ਵਲੌਗ ਦੇ ਵਿੱਚ ਸ਼ਿਫਟ ਕਰ ਦਿੰਨੇ ਆ। ਮਤਲਬ ਇਹਦੀ ਵੀਡੀਓ ਅੱਜ ਬਣਾ ਦਿੰਨੇ ਆ ਤੇ ਇਹਦਾ ਵਲੌਗ ਕੱਲ੍ਹ ਨੂੰ ਆਊਗਾ। ਇਹ ਕਬੂਤਰਾਂ ਦਾ ਕਰੋ ਸ਼ੌਂਕ, ਸ਼ਾਹ ਕੇ ਕਬੂਤਰ ਆ ਸਾਰੇ। ਤੇ ਇਹ ਆਪਾਂ ਨੈਕਸਟ ਵੀਡੀਓ 'ਚ ਕਰ ਦਿੰਨੇ ਆ। ਤੇ ਬਾਕੀ ਜੋ ਹਰੀ ਬਰ ਵਾਲਾ ਬੱਚਾ ਬਹਿੰਦਾ ਤੇ ਆਪਾਂ ਆ ਵੀ ਕਬੂਤਰ ਤਾੜ ਦਿੰਨੇ ਆ, ਖੁੱਡਾ ਖੁੱਲ੍ਹਾ ਹੀ ਰਹਿ ਗਿਆ ਸੀਗਾ। ਤੇ ਬੱਚਿਆਂ ਨੂੰ ਚੋਗਾ ਚਾਗਾ ਦੇਈ ਜਾਂਦੇ ਕਬੂਤਰ, ਦਾਣੇ ਪਾਣੀ ਆਪਾਂ ਸਾਰਿਆਂ ਨੂੰ ਪਾਤਾ ਸੀਗਾ। ਤੇ ਇੱਥੇ ਕਰਦੇ ਹਾਂ ਆਪਾਂ ਵਲੌਗ the and. ਤੇ ਆਪਣੇ 15 ਕੁ ਮਿੰਟਾਂ ਵਲੌਗ ਆਇਆ ਕਰੂਗਾ ਤੇ ਆਇਆ ਮਿੱਤਰੋ ਰੋਜ਼ ਕਰੂਗਾ। ਤੇ ਇਹਨਾਂ ਦਾ ਆਪਾਂ ਇੰਟਰਵਿਊ ਅੱਜ ਹੀ ਦੇ ਦਿੰਦੇ ਹਾਂ ਕਬੂਤਰਾਂ ਦੀ। ਇਹ ਕਬੂਤਰਾਂ ਦੀ ਇੰਟਰਵਿਊ ਅੱਜ ਕਰ ਦਿੰਦੇ ਹਾਂ ਆਪਾਂ ਤੇ ਵਲੌਗ ਇਹਨਾਂ ਦਾ ਕੱਲ੍ਹ ਨੂੰ ਆਊਗਾ। ਤੇ ਬਾਕੀ ਹਰ ਇੱਕ ਵਲੌਗ ਵੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਡੋਡ ਗਰੁੱਪ, ਤੇ ਚੈਨਲ ਨਾਲ ਜੁੜੇ ਰਹੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਪੰਜ ਤੋਂ ਵੱਧ ਕਮੈਂਟ ਕਰਿਆ ਕਰੋ ਤੇ ਜੋੜੀ 5000 ਤੇ ਗਿਫਟ ਹੋਣੀ ਆ। ਤੇ ਬਾਕੀ ਲਵ you ਸਾਰੇ ਭਰਾਵਾਂ ਨੂੰ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਹਾਂਜੀ ਮਿੱਤਰੋ, ਵਲੌਗ the and ਤਾਂ ਕਰਤਾ ਸੀ ਆਪਾਂ, ਥੋੜ੍ਹੀ ਹੋਰ ਕਲਿੱਪ ਜੋੜ ਦਿੰਨੇ ਆ। ਤੇ ਆਪਾਂ ਫੜਿਆ ਅੱਜ ਨਵਾਂ ਕਬੂਤਰ, ਛਤਰੀ ਤੇ ਆ ਕੇ ਬਹਿ ਗਿਆ। ਇਹਦਾ ਟੌਰੀ ਡੰਡਾ ਢਿੱਡ ਜਿਹਾ ਗੁਲਾਬੀ। ਤੇ ਆਪਾਂ ਹਰੀ ਬਰ ਵਾਲਾ ਬਹਾਈ ਜਾਂਦੇ ਸੀ, ਉਹ ਫਿਰਦਾ। ਤੇ ਉਹ ਹਜੇ ਹਰੀ ਬਰ ਵਾਲਾ ਆਪਣਾ ਬੈਠਿਆ ਨੀਗਾ। ਤੇ ਆਪਾਂ ਇੱਕ ਨਵਾਂ ਕਬੂਤਰ ਫੜ ਲਿਆ, ਛਤਰੀ ਤੇ ਤਾਂ ਬੈਠ ਗਿਆ ਇਹ। ਤੇ ਗਾਂਹ ਤਾੜ ਕੇ ਦੇਖਦੇ ਆਂ ਆਪਾਂ, ਜੇ ਤੜ ਗਿਆ ਤਾਂ। ਇਹ ਥੱਲੇ ਦੇਖ ਰਿਹਾ, ਮੈਨੂੰ ਲੱਗਦਾ ਭੁੱਖਾ ਕਬੂਤਰ ਇਹ। ਤੇ ਚਲੋ ਕੋਈ ਨਾ, ਆਪਾਂ ਅੰਦਰ ਤਾੜਦੇ ਆਂ, ਤੁਹਾਨੂੰ ਕਰਾਉਣੇ ਸ਼ੌਂਕ ਇਹਦਾ।
ਮਿੱਤਰੋ, ਉੱਡ ਕੇ ਦੂਜੀ ਛਤਰੀ 'ਚ ਜਾ ਵੜਿਆ। ਜਾਨਵਰ ਕਾਫੀ ਭੁੱਖਾ ਲੱਗਦਾ ਮੈਨੂੰ। ਚਲੋ ਕੋਈ ਨਾ, ਤਾੜਦੇ ਹਾਂ ਆਪਾਂ, ਤਾੜ ਕੇ ਫਿਰ ਤੁਹਾਨੂੰ ਦਿਖਾਉਣੇ ਆ ਕਿਵੇਂ ਦਾ ਜਾਨਵਰ ਆ। ਤੇ ਖੋਲ੍ਹਦੇ ਹਾਂ ਆਪਾਂ ਖੁੱਡਾ। ਤੇ ਇਕੱਲਾ ਹੀ ਆ ਛਤਰੀ ਤੇ, ਆਪਾਂ ਦੂਜੀ ਛਤਰੀ ਤੇ ਕਬੂਤਰ ਬੱਧਾ ਹੋਇਆ ਤੇ ਕੋਈ ਕਬੂਤਰ ਨਹੀਂ ਬੱਧਾ, ਖਾਲੀ ਤੇ ਬਹਿ ਗਿਆ ਇਹ, ਇੱਧਰੋਂ ਉੱਡ ਕੇ ਉੱਧਰਲੇ ਪਾਸੇ। ਤੇ ਤਾੜਦੇ ਹਾਂ ਆਪਾਂ ਵੀ ਇਹਨੇ ਤੜਦਾ ਕਿ ਨਹੀਂ ਤੜਦਾ ਗਾ ਇਹ। ਤੜ ਗਿਆ, ਤੜ ਗਿਆ। ਲਓ ਵੀ ਮਿੱਤਰੋ, ਖੁੱਡਿਆਂ ਤੇ ਬਹਿ ਗਿਆ। ਇਹਦੀਆਂ ਬਗਲਾਂ ਵੀ ਲਾਲ ਲੱਗ ਰਹੀਆਂ, ਦੋਵੇਂ ਬਗਲਾਂ ਲਾਲ ਆ। ਹੁਣ ਇਹਨੂੰ ਕਿਵੇਂ ਫੜੀਏ? ਆਪਾਂ ਐਂ ਕਰਦੇ ਹਾਂ, ਖੁੱਡਾ ਖੋਲ੍ਹਦੇ ਹਾਂ ਆਪਾਂ ਪਰਲਾ, ਫਿਰ ਇਹਨੂੰ ਬੱਚੇ ਦੇਖੇ ਤੇ ਨਾਲ ਦੇ ਨਾਲ ਭੱਜ ਕੇ ਆਊਗਾ। ਲਓ ਮਿੱਤਰੋ, ਇਹ ਤਾਂ ਸਿੱਧਾ ਹੀ ਫਲਾਈ ਕਰ ਗਿਆ ਖੁੱਡੇ 'ਚ। ਆਪਾਂ ਖੁੱਡਾ ਭੇੜ ਕੇ ਤੇ ਉਹਨੂੰ ਲੈ ਕੇ ਆਉਣੇ ਆ ਫੜ ਕੇ ਤੇ ਤੁਹਾਨੂੰ ਵਿਖਾਉਣੇ ਆ ਉਹ। ਮਿੱਤਰੋ, ਜਿਹਦਾ ਹੈਗਾ ਤੇ ਆਪਦੀਆਂ ਨਿਸ਼ਾਨੀਆਂ ਦੱਸ ਕੇ, ਨਿਸ਼ਾਨੀਆਂ ਆਪਾਂ ਦੱਸ ਹੀ ਦੇਵਾਂਗੇ। ਤੇ ਜਿਹਦਾ ਹੈਗਾ ਲੈ ਜਾਓ ਜੇ, ਨਹੀਂ ਦਿਨ ਇੱਕ ਆ ਤੇ ਇੱਕ ਦਿਨ ਦੇ ਵਿੱਚ ਵਿੱਚ ਆਪਾਂ ਜਿਹੜਾ ਮਰਜ਼ੀ ਬਾਈ ਆ ਜੇ ਲੈ ਜੇ। ਮਤਲਬ ਕੱਲ੍ਹ ਦਾ ਦਿਨ ਰੱਖਾਂਗੇ ਤੇ ਪਰਸੋਂ ਤੜਕੇ ਦੇ ਦੇਣਾ ਆਪਾਂ ਇਹ। ਜਿਹਦਾ ਹੈਗਾ ਉਹਦਾ ਲੈ ਜਾਓ ਜੇ, ਨਹੀਂ ਜਿਹੜਾ ਮਰਜ਼ੀ ਆ ਕੇ ਲੈ ਜਾਓ ਜੀ ਭਰਾਵੋ, ਆਪਾਂ ਤਾਂ ਨਹੀਂ ਰੱਖਣਾ ਗਾ ਇਹ। ਆਪਾਂ ਫੜਿਆ ਕਬੂਤਰ ਕੋਈ ਵੀ ਨਹੀਂ ਰੱਖਦੇ ਗੇ, ਇਹ ਨਹੀਂ ਮਤਲਬ ਇਹੀ ਨਹੀਂ ਰੱਖਣਾ, ਆਪਾਂ ਕੋਈ ਵੀ ਨਹੀਂ ਰੱਖਦੇ ਗੇ, ਆਪਾਂ ਮੋੜ ਦਈਦਾ। ਆਹ ਕਬੂਤਰ ਆ, ਕਰੋ ਸ਼ੌਂਕ। ਆਹ ਜਾਨਵਰ ਆ ਮਿੱਤਰੋ, ਜੇ ਕਿਸੇ ਵੀਰ ਭਰਾ ਦਾ ਹੈਗਾ ਤਾਂ ਲੈ ਜਾਓ ਜੀ ਆ ਕੇ, ਦਿਨ ਇੱਕ ਹੀ ਆ। ਜਿਹਦਾ ਹੈਗਾ ਤੇ ਆ ਕੇ ਲੈ ਜਾਓ। ਲਾਲ ਟੋਰੀ ਕੀਤੀ ਆ ਮੇਰੇ ਵੀਰਿਓ। ਇੱਧਰ ਰੰਗ ਤੁਹਾਨੂੰ ਚੈੱਕ ਕਰਾ ਦਿੰਦੇ ਆਪਾਂ। ਲਓ ਮਿੱਤਰੋ, ਇਹਨੂੰ ਆਪਾਂ ਅੱਡ ਹੀ ਤਾੜ ਦਿੰਨੇ ਆ। ਤੇ ਪੈਰ ਲੈ ਠੱਲ ਵੀ ਪਾਈ ਵੀ ਆ ਮਿੱਤਰੋ ਪੈਰ 'ਚ ਇਹਦੇ, ਇਹਨੇ ਮੌਜ ਵੀ ਆ ਨਾ। ਨਸਲੋਂ ਚੰਗਾ ਲੱਗਦਾ ਤੇ ਊਂ ਜਵਾਕਾਂ ਕੋਲ ਰਿਹਾ ਰੱਖਦਾ ਇਹ। ਪੈਰ 'ਚ ਠੱਲ ਪਾਈ ਆ ਨੀਲੇ ਰੰਗ ਦੀ, ਮਤਲਬ ਸਕੈਚ ਵਾਲੀ ਲੱਗਦੀ ਇਹ।
ਹੋਇਆ ਤਾਂ ਨਹੀਂ ਤੈਨੂੰ ਕੁਛ? ਨਹੀਂ, ਉਹ ਕਹਿੰਦਾ ਮੈਂ ਸਹੀ ਆ। ਤੇ ਕਹਿੰਦਾ ਬਸ ਭੁੱਖ ਹੀ ਲੱਗੀ ਮੈਨੂੰ। ਮਿੰਟੋ ਮਿੰਟ ਹੀ ਖੁੱਡੇ 'ਚ ਵੜ ਗਿਆ ਆ ਕੇ ਇਹ। ਦਾਣੇ ਪਾ ਕੇ ਵੇਹਨੇ ਇਹਨੂੰ, ਚਲੋ ਆਪਾਂ। ਛਕਦਾ ਦਾਣੇ। ਲੈ ਬਈ ਮਿੱਤਰਾ, ਖਾ ਸਰੋਂ, ਬਾਜਰਾ, ਮੱਕੀ। ਖਾ ਲਾ, ਖਾ ਲਾ, ਖਾ ਲਾ। ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਭੁੱਖਾ ਮਿੱਤਰੋ ਇਹ। ਲੈ, ਮੱਕੀ ਤਾਂ ਲੰਘਦੀ ਨਹੀਂ ਇਹਦੇ, ਖਿਲਾਰ ਦੇ, ਖਿਲਾਰ ਦੇ। ਭੁੱਖਾ ਮਿੱਤਰੋ, ਇਹਨੇ ਖਾ ਲੈਣ ਦੇ ਦਾਣੇ ਪਾਣੀ ਤੇ ਫੇਰ ਇਹਨੂੰ ਆਪਾਂ ਰੱਖਾਂਗੇ ਪਾਣੀ। ਤੇ ਓਨਾ ਆਪਾਂ ਯਾਰ ਬੱਚਾ ਬਹਾ ਲਈਏ, ਆਪਣਾ ਬੱਚਾ ਨਹੀਂ ਬੈਠਾ ਹਜੇ ਤੱਕ। ਆ ਫਿਰਦਾ। ਚਲੋ ਇਹਨੂੰ ਬਹਾ ਕੇ ਤੇ ਫੇਰ ਆਪਾਂ ਅਗਾਂਹ ਕੰਟੀਨਿਊ ਕਰਦੇ ਆਂ। ਬਸ ਕੰਟੀਨਿਊ ਕੀ ਕਰਨਾ, ਇਹਨੂੰ ਬਹਾ ਲੈਨੇ ਆਪਾਂ, ਜੇ ਬਹਿੰਦਾ ਤਾਂ। ਨਹੀਂ ਫਿਰ ਕੱਲ੍ਹ ਨੂੰ ਤਾਂ ਆਪ ਹੀ ਆ ਜਾਣਾ ਇਹਨੇ। ਤਾੜਨ ਲੱਗੇ ਉੱਡ ਗਿਆ ਤੇ ਉਹ ਦੋ ਜੇ ਫਿਰਦੇ ਆ, ਉਹ ਕੋਠੀ ਤੇ ਰਹਿੰਦੇ ਆ ਤੇ ਤਾਂ ਕਰਕੇ ਉੱਡ ਗਿਆ ਇਹ, ਵਿੱਚ ਹੀ ਉਹਨਾਂ ਨਾਲ ਉੱਡਿਆ ਫਿਰਦਾ ਇਹ। ਚਲੋ ਭੜਕਾਉਣੇ ਆ ਆਪਾਂ, ਕੋਈ ਨਾ, ਇੱਧਰ ਨੂੰ ਗਿਆ। ਤੇ ਮਿੱਤਰੋ, ਦਿਨ ਇੱਕ ਆ, ਜਿਹਦਾ ਹੈਗਾ ਤੇ ਆਪਦਾ ਲੈ ਜਾਓ, ਨਹੀਂ ਆਪਾਂ ਗਿਫਟ ਹੀ ਕਰ ਦੇਣਾ, ਜਿਹੜਾ ਮਰਜ਼ੀ ਬਾਈ ਆ ਕੇ ਆਪਣੇ ਤੋਂ ਲੈ ਜੇ ਇਹ। ਮਤਲਬ ਕੱਲ੍ਹ ਦਾ ਨਾ ਹੋ ਜੇ, ਪਰਸੋਂ ਜਿਹੜਾ ਮਰਜ਼ੀ ਆ ਕੇ ਲੈ ਜਾਓ ਜੀ। ਲਓ ਮਿੱਤਰੋ, ਕਬੂਤਰ ਆਪਣਾ ਨਹੀਂ ਬੈਠਾ, ਹਰੀ ਬਗਲ ਵਾਲਾ ਬੱਚਾ, ਤੇ ਕਬੂਤਰ ਆਪਾਂ ਦਿੱਤਾ ਤਾੜ। ਦਾਣੇ ਪਾਣੀ ਚੁਗ ਲੂਗਾ ਵਿਚਾਰਾ, ਤੇ ਕੱਲ੍ਹ ਨੂੰ ਵੇਖਾਂਗੇ, ਕੱਲ੍ਹ ਨੂੰ ਉੱਡੂਗਾ ਉਹ। ਤੇ ਆਪਾਂ ਝੋਨੇ ਦੀ ਫੱਕ ਵੀ ਲਿਆਂਦੀ ਆ, ਜੇ ਸੁਬਾਹ ਆਖਿਆ ਸੀ ਆਪਾਂ। ਕਰੋ ਚੈੱਕ। ਇਹ ਕੱਲ੍ਹ ਨੂੰ ਸਿੱਟਾਂਗੇ ਆਪਾਂ, ਗੱਟਾ ਲਿਆਂਦਾ ਇੱਕ, ਤੇ ਇਹ ਕੱਲ੍ਹ ਨੂੰ ਆਪਾਂ ਸਿੱਟਾਂਗੇ। ਕਬੂਤਰ ਤੇ ਕਬੂਤਰੀਆਂ ਸਾਰੇ ਖੁੱਡਿਆਂ ਵਿੱਚ ਹੀ ਸਿੱਟ ਦਾਂਗੇ। ਆ ਜਾ ਥੱਲੇ ਫਿਰਦੀਆਂ, ਤੇ ਇਹ ਆਪਾਂ ਸਾਰੇ ਫੱਕ ਹੀ ਸਿੱਟ ਦੇਣੀ ਆ। ਤੇ ਇਹਦੇ ਨਾਲ ਠੰਡਾ ਨਹੀਂ ਹੁੰਦਾ ਥੱਲੋਂ, ਪੈਰ ਪੂਰ ਨਹੀਂ ਠਰਦੇ ਗੇ ਥੱਲੋਂ, ਠੰਡ ਹੀ ਨਹੀਂ ਲੱਗਦੀ ਇਹਨਾਂ ਨੂੰ, ਤੇ ਨਹੀਂ ਕਬੂਤਰ ਬਿਮਾਰ ਹੋ ਜਾਂਦੇ ਆ। ਚਲੋ ਠੀਕ ਆ ਬਾਬਿਓ, ਆਹ ਸੀ ਆਪਣਾ ਅੱਜ ਦਾ ਵਲੌਗ, ਤੇ ਵਲੌਗ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ, ਤੇ ਬਾਕੀ ਲਵ you ਸਾਰਿਆਂ ਨੂੰ, ਸਪੋਰਟ ਕਰਦੇ ਰਹੋ। ਤੇ ਤੁਹਾਡੇ ਨਾਲ ਹੀ ਮਿੱਤਰੋ ਮੈਂ ਆ, ਤੇ ਬਾਕੀ ਕਮੈਂਟ ਕਰਿਆ ਕਰੋ, ਤੇ ਜਿੰਨੇ ਕਮੈਂਟ ਕਰੋਗੇ ਉਹ ਤੋਂ ਵਧੀਆ ਵਧੀਆ ਵਲੌਗ ਪਾਇਆ ਕਰਾਂਗੇ ਆਪਾਂ, ਹੌਸਲਾ ਹੋ ਜਾਂਦਾ। ਧੰਨਵਾਦ ਬਈ ਸਾਰੇ ਵੀਰਾਂ ਵਲੌਗ ਵੇਖਣ ਲਈ।